ਅਕਸਰ ਹੀ ਅਸੀਂ ਪੰਜਾਬ ਸ਼ਬਦ ਸੁਣਦੇ ਹਾਂ, ਪਰ ਤੁਸੀਂ ਕਦੇ ਸੋਚਿਆ ਕਿ ਪੰਜਾਬ ਨੂੰ ਪਹਿਲਾਂ ਕੀ ਕਿਹਾ ਜਾਂਦਾ ਸੀ ਤੇ ਪੰਜਾਬ ਨਾਮ ਕਿਉਂ ਪਿਆ? ਕਿਸ ਭਾਸ਼ਾ ਦਾ ਸ਼ਬਦ ਹੈ ਪੰਜਾਬ? ਆਪਾਂ ਭਲਾ ਪੰਜਾਬ 'ਚ ਰਹੀਏ, ਭਲਾ ਆਪਾਂ ਵਿਦੇਸ਼ਾਂ 'ਚ, ਪਰ ਆਪਣਾ ਮੋਹ ਪੰਜਾਬ ਨਾਲ ਹੀ ਹੁੰਦਾ ਤੇ ਆਪਣਾ ਆਖਰੀ ਸਾਹ ਆਪਾਂ ਚਾਹੁੰਦੇ ਹਾਂ ਕਿ ਆਪਣੀ ਪੰਜਾਬ ਦੀ ਧਰਤੀ ਤੇ ਨਿਕਲੇ। ਅੱਜ ਅਸੀਂ ਉਹ ਗੱਲਾਂ ਕਰਨ ਜਾ ਰਹੇ ਹਾਂ ਜੋ ਸਾਡੀ ਮਿੱਟੀ, ਇਤਿਹਾਸ ਤੇ ਸਾਡੀਆਂ ਜੜ੍ਹਾਂ ਨਾਲ ਜੁੜੀਆਂ ਹੋਈਆਂ। ਆਪਾਂ ਨੂੰ ਸਕੂਲਾਂ ਵਿੱਚ ਹੀ ਪੜ੍ਹਾ ਦਿੱਤਾ ਜਾਂਦਾ ਸੀ ਪੰਜਾਬ ਸ਼ਬਦ, ਪੰਜ ਦਰਿਆਵਾਂ ਦੀ ਧਰਤੀ। ਇਹ ਪੰਜ ਦਰਿਆ, ਦਰਿਆ ਸਤਲੁਜ, ਚਨਾਬ, ਜਿਹਲਮ, ਰਾਵੀ ਤੇ ਬਿਆਸ। ਕਦੇ ਸੋਚਿਆ ਵੀ ਇਹ ਪੰਜਾਬ ਸ਼ਬਦ ਬਹੁਤ ਦੇਰ ਬਾਅਦ ਪਿਆ? ਇਸ ਤੋਂ ਪਹਿਲਾਂ ਇਸ ਦੇ ਕਈ ਨਾਮ ਚੇਂਜ ਹੋਏ। ਪੰਜਾਬ ਨੂੰ ਹੋਰਾਂ ਨਾਮਾਂ ਨਾਲ ਜਾਣਿਆ ਜਾਂਦਾ ਸੀ। ਹੁਣ ਆਪਾਂ ਉਹਨਾਂ ਨਾਮਾਂ ਬਾਰੇ ਸੰਖੇਪ ਵਿੱਚ ਜਾਣਕਾਰੀ ਲਵਾਂਗੇ। ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇਹ ਦੱਸਣਾ ਚਾਹੁੰਦਾ ਕਿ ਪੰਜਾਬ ਨੂੰ ਜਿੰਨੇ ਵੀ ਨਾਮਾਂ ਨਾਲ ਜਾਣਿਆ ਜਾਂਦਾ ਸੀ, ਉਸ ਵਿੱਚ ਦਰਿਆਵਾਂ ਦਾ ਜ਼ਿਕਰ ਜ਼ਰੂਰ ਆਇਆ, ਕਿਉਂਕਿ ਪੁਰਾਣੇ ਸਮਿਆਂ ਵਿੱਚ ਲੋਕਾਂ ਦਾ ਜੀਵਨ ਪਾਣੀ ਤੇ ਬਹੁਤ ਨਿਰਭਰ ਕਰਦਾ ਸੀ। ਉਹਨਾਂ ਦੀ ਖੇਤੀ, ਜੀਵਨ ਤੇ ਸੱਭਿਆਚਾਰ ਦੀ ਨੀਂਹ ਇੱਕ ਪਾਣੀ ਸੀ। ਹੁਣ ਆਪਾਂ ਗੱਲ ਕਰਦੇ ਹਾਂ ਇਸ ਦੇ ਪਹਿਲੇ ਨਾਮ ਦੀ। Rigvedic ਕਾਲ ਜਾਂ ਜਦੋਂ ਆਰੀਆ ਲੋਕ ਇਸ ਧਰਤੀ ਤੇ ਆਏ, ਉਸ ਸਮੇਂ ਇਸ ਨੂੰ Sapta Sindhu ਦੇ ਨਾਮ ਨਾਲ ਜਾਣਿਆ ਗਿਆ। ਇੱਥੇ ਉਸ ਟਾਈਮ ਸੱਤ ਦਰਿਆ ਸੀ, ਜਿਸ ਕਰਕੇ ਹੀ ਇਸ ਦਾ ਨਾਮ Sapta Sindhu ਪਿਆ। ਸਪਤ ਦਾ ਮਤਲਬ ਸੀ ਸੱਤ ਤੇ ਸਿੰਧੂ ਦਾ ਮਤਲਬ ਸੀ ਦਰਿਆ। ਇਹ ਸੱਤ ਦਰਿਆ ਸਿੰਧੂ, ਜਿਹਲਮ, ਚਨਾਬ, ਰਾਵੀ, ਬਿਆਸ, ਸਤਲੁਜ ਤੇ ਸਰਸਵਤੀ। ਸਰਸਵਤੀ ਦਰਿਆ ਇੱਕ ਪਵਿੱਤਰ ਤੇ ਇੱਕ ਵੱਡਾ ਦਰਿਆ ਮੰਨਿਆ ਜਾਂਦਾ ਸੀ। ਕਈ ਵਿਦਵਾਨ ਉਸ ਸਮੇਂ ਦੀ ਖੋਜ ਨਾਲ ਇਹ ਦੱਸਦੇ ਆ ਕਿ ਸਰਸਵਤੀ ਦਰਿਆ ਸਮੇਂ-ਸਮੇਂ ਦੇ ਨਾਲ ਅਲੋਪ ਹੋ ਗਿਆ ਜਾਂ ਸੁੱਕ ਗਿਆ। ਦੱਸਿਆ ਜਾਂਦਾ ਹੈ ਇਸ ਦਰਿਆ ਦੇ ਕਿਨਾਰੇ ਤੇ ਹੀ ਸਭ ਤੋਂ ਪਹਿਲਾਂ ਪੁਰਾਣੀਆਂ ਸੱਭਿਅਤਾ ਵਸੀਆਂ। ਇਹ ਉਹ ਖੇਤਰ ਸੀ ਜਿੱਥੇ ਹੜੱਪਾ ਤੇ ਮੋਹਨਜੋਦੜੋ ਸੱਭਿਅਤਾ ਆ ਕੇ ਵਸੀ। ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਮਿਲਦੀ ਕਿ ਹੜੱਪਾ ਦੇ ਸਮੇਂ ਪੰਜਾਬ ਨੂੰ ਕਿਸ ਨਾਮ ਨਾਲ ਜਾਣਿਆ ਜਾਂਦਾ ਸੀ। ਸਮੇਂ-ਸਮੇਂ ਨਾਲ ਇੱਥੇ ਲੋਕਾਂ ਵਿੱਚ ਤਬਦੀਲੀਆਂ ਆਉਂਦੀਆਂ ਗਈਆਂ, ਰਾਜ ਹੋਰ ਆਉਂਦੇ ਗਏ, ਰਾਜ ਜਾਂਦੇ ਗਏ। ਕਿਹਾ ਜਾਂਦਾ ਹੈ ਕਿ ਰਮਾਇਣ ਸਮੇਂ ਇਸ ਨੂੰ ਟੱਕ ਦੇਸ਼ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਸੀ। ਇੱਕ ਚੀਨੀ ਯਾਤਰੀ ਆਪਣੀ ਕਿਤਾਬ ਵਿੱਚ ਇਸ ਨੂੰ ਸੇਕੀਆ ਨਾਮ ਵੀ ਦਿੰਦਾ।
ਉਹ ਜਲੰਧਰ ਸ਼ਹਿਰ ਦੇ ਲਾਗੇ ਤਾਗੇ ਰਹਿ ਕੇ ਗਿਆ ਸੀ। ਉਸਨੇ ਆਪਣੀ ਕਿਤਾਬ ਵਿੱਚ ਇਸ ਨੂੰ ਸੇਕੀਆ ਨਾਮ ਵੀ ਦਿੱਤਾ। ਜਿਵੇਂ ਜਿਵੇਂ ਸਮੇਂ ਦੇ ਨਾਲ ਭਾਸ਼ਾ ਵਿੱਚ ਤਬਦੀਲੀਆਂ ਆਈਆਂ, ਸੰਸਕ੍ਰਿਤ ਦਾ ਪ੍ਰਭਾਵ ਘਟਦਾ ਗਿਆ ਤੇ ਫ਼ਾਰਸੀ ਦਾ ਜ਼ੋਰ ਵੱਧਦਾ ਗਿਆ, ਜਿਸ ਤੋਂ ਬਾਅਦ ਹੀ ਇਸ ਨੂੰ ਪੰਜਨੰਦ ਨਾਮ ਨਾਲ ਵੀ ਜਾਣਿਆ ਗਿਆ। ਨਾਮ ਦਾ ਮਤਲਬ ਸੀ ਪੰਜ ਮੀਨਸ ਪੰਜ ਤੇ ਨੰਦ ਮੀਨਸ ਦਰਿਆ। ਸਮੇਂ-ਸਮੇਂ ਦੇ ਨਾਲ ਸਰਸਵਤੀ ਨਦੀ ਅਲੋਪ ਹੋ ਗਈ। ਉਸ ਤੋਂ ਬਾਅਦ ਸਿੰਧੂ ਦਰਿਆ ਤੋਂ ਹੀ ਇਹ ਪੰਜ ਦਰਿਆ ਅੱਗੇ ਨਿਕਲਦੇ ਸੀ, ਜਿਸ ਕਰਕੇ ਇਸ ਦਾ ਨਾਮ ਪੰਜਨੰਦ ਪਿਆ। ਇਸੇ ਪੰਜਨੰਦ ਤੋਂ ਇਸ ਪੰਜਾਬ ਤੱਕ ਦਾ ਸਫ਼ਰ ਤੈਅ ਹੁੰਦਾ। ਪੰਜਨੰਦ ਤੋਂ ਬਾਅਦ ਇਸ ਨੂੰ ਪੰਜ ਆਬ ਨਾਮ ਨਾਲ ਜਾਣਿਆ ਗਿਆ। ਬਾਅਦ ਵਿੱਚ ਆਪਾਂ ਸਾਰੇ ਹੀ ਜਾਣਦੇ ਹਾਂ, ਇਸ ਧਰਤੀ ਨੂੰ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਹੋਈ। ਇੱਥੇ ਹੀ ਸਾਨੂੰ ਗੁਰੂਆਂ ਨੇ ਸੱਚ, ਸਬਰ ਤੇ ਸੇਵਾ ਦਾ ਰਸਤਾ ਦਿਖਾਇਆ। ਸ਼ਹੀਦਾਂ ਨੇ ਆਪਣਾ ਲਹੂ ਵਹਾਇਆ, ਕਿਸਾਨਾਂ ਨੇ ਮਿੱਟੀ ਨਾਲ ਪਿਆਰ ਕੀਤਾ। ਇਸੇ ਲਈ ਕਿਹਾ ਜਾਂਦਾ ਹੈ ਕਿ ਪੰਜਾਬ ਇੱਕ ਨਾਮ ਨਹੀਂ, ਇੱਕ ਜਜ਼ਬਾ ਹੈ, ਇੱਕ ਸੋਚ ਹੈ, ਕੁਰਬਾਨੀ, ਮਿਹਨਤ, ਹੌਸਲੇ ਦੀ ਇੱਕ ਮਿਸਾਲ ਹੈ। ਇਸ ਤੋਂ ਬਾਅਦ ਗੱਲ ਕਰੀਏ, 1849 ਸਮੇਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਉਂਦਾ ਤੇ ਇਸ ਨੂੰ ਲਾਹੌਰ ਦਰਬਾਰ ਦੇ ਨਾਮ ਨਾਲ ਵੀ ਜਾਣਿਆ ਗਿਆ। ਇਸ ਤੋਂ ਬਾਅਦ ਜਦੋਂ ਅੰਗਰੇਜ਼ਾਂ ਦੀ ਹਕੂਮਤ ਪੂਰੀ ਤਰ੍ਹਾਂ ਪੰਜਾਬ ਤੇ ਬਰਕਰਾਰ ਹੋ ਚੁੱਕੀ ਸੀ, ਇਸ ਦਾ ਨਾਮ ਪੰਜਾਬ ਰੱਖਿਆ ਗਿਆ। 1947 ਤੱਕ ਇਸ ਦਾ ਨਾਮ ਪੰਜਾਬ ਰਿਹਾ। 1947 ਵਿੱਚ ਵੰਡ ਹੁੰਦੀ ਆ, ਜਿਸ ਨਾਲ ਇੱਕ ਪੂਰਬੀ ਪੰਜਾਬ ਤੇ ਇੱਕ ਪੱਛਮੀ ਪੰਜਾਬ ਦੇ ਨਾਮ ਨਾਲ ਵੀ ਜਾਣਦੇ ਆ, ਤੇ ਹੁਣ ਆਪਾਂ ਇਸ ਨੂੰ ਚੜ੍ਹਦਾ ਪੰਜਾਬ ਤੇ ਲਹਿੰਦੇ ਪੰਜਾਬ ਨਾਲ ਵੀ ਜਾਣਦੇ ਆ। ਅਖੀਰ ਤੇ ਮੈਂ ਇੰਨਾ ਹੀ ਦੱਸਣਾ ਚਾਹਣਾ ਵੀ ਆਪਣੀਆਂ ਜੜ੍ਹਾਂ ਨੂੰ ਕਦੇ ਨਹੀਂ ਭੁੱਲਣਾ ਚਾਹੀਦਾ। ਜਦੋਂ ਆਪਾਂ ਆਪਣਾ ਇਤਿਹਾਸ ਭੁੱਲ ਜਾਂਦੇ ਆ, ਅਸੀਂ ਆਪਣੀ ਪਛਾਣ ਖੋ ਦਿੰਦੇ ਆ। ਤਾਂ ਦੋਸਤੋ, ਪੰਜਾਬ ਦਾ ਪਹਿਲਾ ਨਾਮ ਸੀ Sapta Sindhu. ਇਸ ਤੋਂ ਬਾਅਦ ਕਈ ਨਾਮ ਦਿੱਤੇ ਗਏ, ਜਿਨ੍ਹਾਂ ਵਿੱਚ ਟੱਕ ਦੇਸ਼, ਸੇਕੀਆ, ਪੰਜ ਆਬ ਤੇ ਫਿਰ ਪੰਜਾਬ, ਤੇ ਹੁਣ ਵੀ ਆਪਾਂ ਇਸ ਨੂੰ ਪੰਜਾਬ ਦੇ ਨਾਮ ਨਾਲ ਜਾਣਦੇ ਹਾਂ। ਜੇ ਵੀਡੀਓ ਪਸੰਦ ਆਈ ਤਾਂ ਇਸ ਨੂੰ Like ਤੇ Share ਜ਼ਰੂਰ ਕਰ ਦਿਓ। ਅੱਗੇ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ Subscribe ਜ਼ਰੂਰ ਕਰ ਲਿਓ। ਕਮੈਂਟਾਂ ਰਾਹੀਂ ਚੰਗੇ ਚੰਗੇ ਸੁਝਾਅ ਤੇ ਟੌਪਿਕ ਮੈਨੂੰ ਭੇਜਦੇ ਰਹੋ। ਆਪਾਂ ਇਦਾਂ ਹੀ ਲਗਾਤਾਰ ਕੋਈ ਨਵੇਂ ਟੌਪਿਕ ਤੇ, ਕੋਈ ਨਵੀਂ ਹਿਸਟਰੀ ਤੇ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੁੰਦੇ ਰਵਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।